ਸੰਮਤ 1732, 12 ਮੱਘਰ ਸੀ।
ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ।
ਵੇਖਣ ਵਾਲੇ ਲੋਕ ਹਜ਼ਾਰਾਂ ਦਿੱਲੀ ਸ਼ਹਿਰ ਦੇ।
ਹੁਣ ਕੀ ਹੋਵੇਗਾ, ਹਰ ਬੰਦਾ ਇਹੋ ਵਿਚਾਰਦਾ।
ਉਂਗਲਾਂ ਪਾ ਕੇ ਸੋਚ ਰਹੀ ਸੱਚਾਈ ਸੀ।
ਕੋਲੇ ਸ਼ਰ੍ਹਾ ਦੇ ਕਾਜ਼ੀ ਬੈਠਾ ਕੁਰਸੀ ਮੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਸਾਰੇ ਸ਼ਹਿਰ 'ਚ ਪਹਿਲਾਂ ਪਿੱਟਿਆ ਗਿਆ ਢੰਡੋਰਾ ਸੀ।
ਕਹਿੰਦੇ ਦੀਨ ਮਨਾਉਣਾ ਚੰਗਾ ਨਾਵੇਂ ਪੀਰ ਨੂੰ।
ਸਾਰਾ ਜੱਗ ਹੋਏਗਾ ਦੀਨੀ ਬਾਂਗਾਂ ਦੇਵੇਗਾ।
ਕਹਿੰਦੇ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ।
ਕੁੱਲੇ ਵਾਲਾ ਕਾਜ਼ੀ ਲਾਲ ਕਿਤਾਬਾਂ ਪੜ੍ਹਦਾ ਸੀ।
ਹਾਲੇ ਕੁਫਰ ਕਹਿਰ ਦੀ ਕਲਮ ਨਹੀਂ ਸੀ ਚੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਦਿੱਲੀ ਸ਼ਹਿਰ ਦੀਆਂ ਤਮਾਮ ਦੁਕਾਨਾਂ ਬੰਦ ਸੀ।
ਲੱਖਾਂ ਭੇਡੂ ਏਸੇ ਖੁਸ਼ੀ 'ਚ ਗਏ ਮੁਕਾਏ।
ਦੀਨ ਵਧਾਉਣਾ ਤੁਰਕ ਬਣਾਉਣਾ ਚਾਹੁੰਦੇ ਸੀ।
ਉਹਨਾਂ ਪਲ ਪਲ ਸਾਰੇ ਦਿਲ ਦੇ ਫਤਵੇ ਲਾਏ।
ਦੂਜਾ ਵੇਖੇ, ਦੂਜਾ ਵੇਖੇ ਤੀਜੇ ਨੂੰ।
ਫਿਰਦੀ ਚਾਰ ਚੁਫੇਰੇ ਨਿਗਾਹ ਨਾ ਬਹਿਨ ਚੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਉੱਥੇ ਆ ਗਏ ਕਈ ਮਲਾਣੇ ਆਸ਼ਿਕ ਹੂਰਾਂ ਦੇ।
ਤਸਬੀਹ ਮਾਲਾ ਮਹਿੰਦੀ, ਉਹ ਤਸਬੀਹ ਮਾਲਾ ਲੂੰਗੀ ਹੱਥਾਂ ਨੂੰ ਮਹਿੰਦੀ ਲਾ ਕੇ।
ਦਾੜ੍ਹੀ ਨੂੰ ਤਾਂ ਮੁੱਛਾਂ ਜਿਨ੍ਹਾਂ ਦੀਆਂ ਕਤਰੀਆਂ।
ਘੁੱਟ ਘੁੱਟ ਪੀਤੀ ਨਾਲੇ ਆਏ ਸੀ ਗੋਸ਼ਤ ਖਾ ਕੇ।
ਮੱਕੇ ਦੇ ਤੇ ਹਾਫਿਜ਼ ਆਏ ਮਸੀਤਾਂ ਦੇ।
ਕਿਸਮਤ ਉੱਗੜਦੀ ਜਾਂ ਮੌਲਾ ਕਰਦਾ ਭੱਲੀ।
ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਤੇਗ ਚਮਕਦੀ ਲੈ ਕੇ ਉਦੋਂ ਜੱਲਾਦ ਸੀ।
ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਡਾਹ ਕੇ ਤੇ। ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਡਾਹ ਕੇ।
ਰਾਮ ਕੁਮਾਰੀ ਬੁੱਲ੍ਹਾਂ ਉੱਤੇ ਮਸਤੀ ਸੀ।
ਆ ਗਿਆ ਸਤਿਗੁਰ ਆਪੇ ਖੂਹ ਉੱਤੋਂ ਨਹਾ ਕੇ।
ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ, ਲੈ ਲੇਗਾ ਆਪੇ। ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ।
ਸਾਰੀ ਨੀਤੀ ਨਾਵੇਂ ਗੁਰਾਂ ਅਨੰਦਪੁਰ ਘੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਿਆ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਮੇਰੇ ਸਤਿਗੁਰ ਨੇ ਜੋ ਪਾਠ ਕਰ ਲਿਆ ਜਪਜੀ ਦਾ,
ਆਪੇ ਸੀਸ ਦੇਣ ਨੂੰ ਬਹਿ ਗਿਆ ਸੀ ਝੁਕਾ ਕੇ।
ਆਦਰਿਆ ਸੀ ਸਿਰਫ ਇਸ਼ਾਰਾ ਕਾਜੀ ਦਾ।
ਹੋਵੇ ਜੈ ਦੀਨ ਦੀ ਸਭ ਨੂੰ ਕਿਹਾ ਸੁਣਾ ਕੇ।
ਤੇਗ ਮਾਰ ਕੇ ਲਾਵੇ ਗੁਰ ਦੇ ਸੀਸ ਨੂੰ।
ਜੋਗੀ ਆਖੇ ਜਗ ਤੇ ਮੱਚ ਗਈ ਤਰਥੱਲੀ।
ਤੇਗ ਬਹਾਦਰ ਬਣ ਗਿਆ ਚਾਦਰ ਹਿੰਦ ਦੀ।
ਜੱਗ ਦੀ ਵਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।